ਹੁਣ ਖਾਣਾ ਬਣਾਉਣ ਵਾਲੇ ਤੇਲ ਦੇ ਵਿੱਚ ਮਿਲਾਵਟ ਨਹੀਂ ਹੋਵੇਗੀ, ਕਿਉਂਕਿ ਸਰਕਾਰ ਦਾ ਇਹ ਫੈਸਲਾ ਸ਼ਾਇਦ ਹੁਣ ਮਿਲਾਵਟ ਨੂੰ ਖਤਮ ਕਰ ਦੇਵੇਗਾ। ਦਰਅਸਲ ਸਰਕਾਰ ਨੇ ਖਾਣ ਵਾਲੇ ਤੇਲ ਉਦਯੋਗ ਦੇ ਲਈ ਇੱਕ ਨਵਾਂ ਨਿਯਮ ਜਾਰੀ ਕੀਤਾ, ਜਿਸ ਦੇ ਤਹਿਤ ਤੇਲ ਨਿਰਮਾਤਾਵਾਂ ਨੂੰ ਹੁਣ ਸਖਤ ਰਜਿਸਟ੍ਰੇਸ਼ਨ ਅਤੇ ਰਿਪੋਰਟਿੰਗ ਕਰਨੀ ਪਵੇਗੀ। ਤੇ ਸਰਕਾਰ ਦੇ ਇਸ ਫੈਸਲੇ ਦਾ ਸਿੱਧਾ ਅਰਥ ਹੈ ਕਿ ਸਰਕਾਰ ਤਿਉਹਾਰਾਂ ਦੇ ਸੀਜ਼ਨ ਤੋਂ ਪਹਿਲਾਂ ਬਾਜ਼ਾਰਾਂ ਦੇ ਵਿੱਚ ਆਉਣ ਵਾਲੇ ਘਟੀਆ ਖਾਣ ਵਾਲੇ ਤੇਲ ਨੂੰ ਪੂਰੀ ਤਰ੍ਹਾਂ ਰੋਕਣਾ ਚਾਹੁੰਦੀ ਹੈ। ਤਾਂ ਤੁਹਾਡਾ ਇਸ ਬਾਰੇ ਕੀ ਖਿਆਲ ਹੈਗਾ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਦੱਸ ਦਈਏ ਕਿ ਇੱਕ ਅਗਸਤ ਨੂੰ ਖਪਤਕਾਰ ਮਾਮਲੇ, ਖੁਰਾਕ ਅਤੇ ਜਨਤਕ ਵੰਡ ਮੰਤਰਾਲੇ ਨੇ ਦੋ ਹਜ਼ਾਰ ਪੱਚੀ ਬਨਸਪਤੀ ਤੇਲ ਉਤਪਾਦ ਉਤਪਾਦਨ ਅਤੇ ਉਪਲਬਧਤਾ ਨਿਯਮ ਆਦੇਸ਼ ਨੂੰ ਸੂਚਿਤ ਕੀਤਾ। ਇਹ ਨਵਾਂ ਨਿਯਮ, ਇਹ ਨਵਾਂ ਆਦੇਸ਼ ਉੱਨੀ ਸੌ ਪਚਵੰਜਾ ਦੇ ਜ਼ਰੂਰੀ ਵਸਤੂਆਂ ਦੇ ਐਕਟ ਦੇ ਤਹਿਤ ਦੋ ਹਜ਼ਾਰ ਗਿਆਰਾਂ ਦੇ ਪੁਰਾਣੇ ਆਦੇਸ਼ ਦੀ ਥਾਂ ਲੈਂਦਾ ਹੈ। ਦੱਸ ਦਈਏ ਕਿ ਨਵੇਂ ਨਿਯਮ ਦੇ ਤਹਿਤ ਤੇਲ ਨਿਰਮਾਤਾਵਾਂ ਨੂੰ ਹੁਣ ਆਪਣੇ ਫੈਕਟਰੀ ਦੇ ਪਤੇ, ਉਤਪਾਦਨ ਸਮਰੱਥਾ ਵਰਗੀ ਜਾਣਕਾਰੀ ਦੇ ਕੇ ਖੰਡ ਅਤੇ ਬਨਸਪਤੀ ਤੇਲ ਡਾਇਰੈਕਟੋਰੇਟ Delhi ਤੋਂ ਰਜਿਸਟ੍ਰੇਸ਼ਨ ਸਰਟੀਫਿਕੇਟ ਪ੍ਰਾਪਤ ਕਰਨਾ ਹੋਵੇਗਾ। ਤੇ ਹੁਣ ਹਰੇਕ ਉਤਪਾਦਨ ਨੂੰ ਹਰ ਮਹੀਨੇ ਦੀ ਪੰਦਰਾਂ ਤਰੀਕ ਤੱਕ ਆਪਣੀ ਫੈਕਟਰੀ ਦੇ ਵਿੱਚ ਤੇਲ ਦੀ ਵਰਤੋਂ, ਉਤਪਾਦਨ, ਵਿਕਰੀ ਅਤੇ ਸਟਾਕ ਬਾਰੇ ਜਾਣਕਾਰੀ ਸਰਕਾਰ ਨੂੰ ਦੇਣੀ ਪਵੇਗੀ, ਤਾਂ ਜੋ ਸਪਲਾਈ ਚੇਨ ਦੀ ਨਿਗਰਾਨੀ ਕੀਤੀ ਜਾ ਸਕੇ ਅਤੇ ਖਾਣ ਵਾਲੇ ਤੇਲ ਦੀ ਉਪਲਬਧਤਾ ਸਹੀ ਕੀਮਤਾਂ ਦੇ ਉੱਤੇ ਰਹੇ। ਤਾਂ ਨਵੇਂ ਹੁਕਮ ਦੇ ਵਿੱਚ ਨਿਰੀਖਣ ਅਤੇ ਕਾਰਵਾਈ ਦੀ ਸ਼ਕਤੀ ਵੀ ਵਧਾ ਦਿੱਤੀ ਗਈ ਹੈ। ਇਸ ਦੇ ਨਾਲ ਸਪਸ਼ਟ ਤੌਰ ਦੇ ਉੱਤੇ ਪਾਬੰਦੀ ਹੋਵੇਗੀ। ਇਸ ਸੋਧ ਦੇ ਵਿੱਚ ਕੁਝ ਪਰਿਭਾਸ਼ਾਵਾਂ ਨੂੰ ਵੀ ਸਪਸ਼ਟ ਕੀਤਾ ਗਿਆ ਹੈਗਾ, ਜਿਵੇਂ ਕਿ ਉਤਪਾਦਕ ਬਨਸਪਤੀ ਤੇਲ ਅਤੇ ਨਿਰਦੇਸ਼ਕ ਦੀ ਪਰਿਭਾਸ਼ਾ, ਜੋ ਕਿ ਹੁਣ ਜ਼ਰੂਰੀ ਵਸਤੂਆਂ ਦੇ ਐਕਟ ਉੱਨੀ ਸੌ ਜੋ ਕਿ ਪਚਵੰਜਾ ਅਤੇ ਅੰਕੜਾ ਸੰਗ੍ਰਹਿ ਐਕਟ ਦੋ ਹਜ਼ਾਰ ਅੱਠ ਦੇ ਅਨੁਸਾਰ ਨਿਰਧਾਰਤ ਕੀਤੀ ਗਈ ਹੈ। ਤਾਂ ਪੁਰਾਣੇ ਹੁਕਮ ਦੇ ਵਿੱਚੋਂ ਡੀ ਆਇਲਡ ਮੀਲ ਜਾਂ ਫਿਰ ਖਾਣ ਵਾਲੇ ਆਟੇ ਵਰਗੇ ਕੁਝ ਪੁਰਾਣੇ ਸ਼ਬਦ ਹਟਾ ਦਿੱਤੇ ਗਏ ਨੇ। ਨਾਲ ਹੀ ਸ਼ਡਿਊਲ ਅਤੇ ਪੈਰਾਂ ਨੂੰ ਖਤਮ ਕਰਕੇ, ਤੇਰਾਂ ਪੈਰਾਂ ਨੂੰ ਖਤਮ ਕਰਕੇ ਨਿਯਮਾਂ ਨੂੰ ਸਰਲ ਬਣਾਇਆ ਗਿਆ। ਤੇ ਹੁਣ ਜੋ ਕਿ ਦੱਸ ਦਈਏ ਕਿ ਕਲਾਸ ਦੀ ਥਾਂ ਦੇ ਉੱਤੇ ਪੈਰਾ ਸ਼ਬਦ ਵਰਤਿਆ ਜਾਵੇਗਾ ਅਤੇ ਮੁੱਖ ਨਿਰਦੇਸ਼ਕ ਦੀ ਥਾਂ ਦੇ ਉੱਤੇ ਸਿਰਫ ਨਿਰਦੇਸ਼ਕ ਸ਼ਬਦ ਵਰਤਿਆ ਜਾਵੇਗਾ। ਤਾਂ ਇੰਡੀਅਨ ਵੈਜੀਟੇਬਲ ਪ੍ਰੋਡਿਊਸਰਜ਼ ਐਸੋਸੀਏਸ਼ਨ ਨੇ ਇਸ ਕਦਮ ਦਾ ਸਵਾਗਤ ਕੀਤਾ ਹੈ। ਆਈ ਵੀ ਪੀ ਏ ਨੇ ਕਿਹਾ ਹੈਗਾ ਕਿ ਸਰਕਾਰ ਦੀ ਚਿੰਤਾ ਇਹ ਸੀ ਕਿ ਤੇਲ ਉਦਯੋਗ ਦੇ ਵਿੱਚ ਸਹੀ ਅਤੇ ਪੂਰੀ ਜਾਣਕਾਰੀ ਉਪਲਬਧ ਨਹੀਂ ਹੈ, ਜਿਸ ਕਾਰਨ ਨੀਤੀਆਂ ਬਣਾਉਣ ਦੇ ਵਿੱਚ ਮੁਸ਼ਕਲ ਆਉਂਦੀ ਹੈ। ਆਈ ਵੀ ਪੀ ਏ ਦੇ ਅਨੁਸਾਰ ਸੰਗਠਿਤ ਖੇਤਰ ਦੇ ਵਿੱਚ ਨਿਯਮਾਂ ਦੀ ਸਹੀ ਢੰਗ ਦੇ ਨਾਲ ਪਾਲਣਾ ਕੀਤੀ ਜਾਂਦੀ ਹੈ ਅਤੇ ਡੇਟਾ ਆਸਾਨੀ ਦੇ ਨਾਲ ਉਪਲਬਧ ਹੁੰਦਾ ਹੈ, ਪਰ ਇਹ ਕੰਮ ਜੋ ਕਿ ਦੱਸਦੇ ਕਿ ਅਸੰਗਠਿਤ ਖੇਤਰ ਦੇ ਵਿੱਚ ਛੋਟੀਆਂ ਤੇਲ ਮਿਲਾਂ ਅਤੇ ਇਕਾਈਆਂ ਦੇ ਨਾਲ ਚੁਣੌਤੀਪੂਰਵ ਜੋ ਕਿ ਚੁਣੌਤੀਪੂਰਨ ਹੋਵੇਗਾ। ਫਿਰ ਵੀ ਸੰਗਠਨ ਨੂੰ ਉਮੀਦ ਹੈ ਕਿ ਸਮੇਂ ਦੇ ਨਾਲ ਡੇਟਾ ਦੀ ਗੁਣਵੱਤਾ ਦੇ ਵਿੱਚ ਸੁਧਾਰ ਹੋਵੇਗਾ ਅਤੇ ਇਸ ਦੇ ਨਾਲ ਸਰਕਾਰ, ਕਿਸਾਨਾਂ, ਗ੍ਰਾਹਕਾਂ ਅਤੇ ਉਦਯੋਗ ਨੂੰ ਲਾਭ ਹੋਵੇਗਾ। ਦੋ ਹਜ਼ਾਰ ਪੱਚੀ ਦੇ ਇਸ ਨਵੇਂ ਆਦੇਸ਼ ਦੇ ਨਾਲ ਖਾਣ ਵਾਲੇ ਤੇਲ ਦੀ ਸਪਲਾਈ ਨੂੰ ਸਥਿਰ ਰੱਖਣ ਦੇ ਲਈ ਪਾਰਦਰਸ਼ਤਾ ਅਤੇ ਜਵਾਬਦੇਹੀ ਵਧਾਉਣ ਦੇ ਵੱਲ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈਗਾ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ।